Snow Music Studio.
ਸ਼੍ਰੀ ਮੁਕਤਸਰ ਸਾਹਿਬ ਵਿਖੇ 40 ਮੁਕਤਿਆਂ ਦੀ ਯਾਦ ਵਿੱਚ ਲੱਗਣ ਵਾਲੇ ਮਾਘੀ ਮੇਲੇ ਤੇ ਸਿਆਸੀ ਕਾਨਫਰੰਸਾਂ ਨੂੰ ਰੋਕਣ ਲਈ ਮੁਕਤਸਰ ਵੱਲ ਆ ਰਹੇ ਸਿੱਖ ਆਗੂਆਂ ਨੂੰ ਪੁਲਿਸ ਨੇ ਮੁਕਤਸਰ ਫਿਰੋਜ਼ਪੁਰ ਰੋਡ ਤੇ ਰਾਹ ਵਿੱਚ ਹੀ ਰੋਕ ਲਿਆ। ਇਸ ਜਥੇ ਦੀ ਅਗਵਾਈ ਕਰ ਰਹੇ ਸਤਿਕਾਰ ਕਮੇਟੀ ਦੇ ਆਗੂ ਭਾਈ ਸੁਖਜੀਤ ਸਿੰਘ ਖੋਸਾ ਵੱਲੋਂ ਪ੍ਰਸ਼ਾਸਨ ਦੀ ਇਸ ਕਾਰਵਾਈ ਦੇ ਰੋਸ 'ਚ ਜਰਨੈਲੀ ਸੜਕ ਤੇ ਅਣਮਿੱਥੇ ਸਮੇਂ ਲਈ ਸ਼ਾਂਤਮਈ ਧਰਨਾ ਲਾ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਸ਼ੁਰੂ ਕਰ ਦਿੱਤਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਟੈਸਟ ਦਾ ਜਿਹੜਾ ਹੈਗਾ ਕਾਰਨ ਕੀ ਹੈਗਾ? ਆਪਾਂ ਪਹਿਲਾਂ ਮੈਮੋਰੰਡਮ ਦਿੱਤੇ ਜਾਂ ਮੰਗ ਪੱਤਰ ਦਿੱਤੇ ਹੈਗੇ, ਕੀ ਹੋਇਆ ਹੁਣ ਤੱਕ ਜਾਂ ਕੀ ਹੈਗੀ ਅਗਲੀ ਕਾਰਵਾਈ ਆਪਣੇ?
ਦੇਖੋ ਜੀ, ਉਹ ਤੁਹਾਨੂੰ ਸਾਰਾ ਮੀਡੀਆ ਵਾਲੇ ਵੀਰਾਂ ਨੂੰ ਵੀ ਪਤਾ ਵਾ ਕਿ ਉਹਦੀ ਜ਼ੀਰੋ ਪਰਫਾਰਮੈਂਸ ਆ। 3 ਜਨਵਰੀ ਨੂੰ ਜਿਹੜਾ ਆਪਾਂ ਪ੍ਰੋਟੈਸਟ ਕੀਤਾ ਵਾ, ਡੀਸੀ ਸਾਹਿਬ ਕੋਲ ਮੰਗ ਕੀਤੀ ਆ, ਸਾਡੀ ਜਿਹੜੀ ਆਵਾਜ਼ ਆ ਉਹਨੂੰ ਸੁਣਿਆ ਨਹੀਂ ਗਿਆ। ਉਹ ਬਿਲਕੁਲ ਉੱਥੇ ਦੇ ਉੱਥੇ ਹੀ ਅੜੇ ਖੜੇ ਹੋਏ ਆ ਤੇ ਰਲੇ ਹੋਏ ਨੇ ਸਾਰੇ। ਉੱਪਰੋਂ ਬਿਆਨ ਕੁਝ ਹੋਰ ਦਿੰਦੀਆਂ ਨੇ ਸਰਕਾਰਾਂ ਤੇ ਅੰਦਰੋਂ ਮੈਨੂੰ ਲੱਗਦਾ ਇਹਨਾਂ ਦੀ ਟਾਈ ਅਪ ਹੈ, ਕਿਉਂਕਿ ਹੁਣ ਡਾਂਗਾਂ ਵਾਲਿਆਂ ਨੂੰ ਪਹਿਲਾਂ ਹੀ ਭੇਜ ਦਿੱਤਾ ਹੈ। ਅਸੀਂ ਸਿਰਫ ਤੇ ਸਿਰਫ ਸਾਡਾ ਇਹੀ ਹੈ ਕਿ ਜਿੱਦਾਂ ਅਸੀਂ ਉਦਣ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਗਏ, ਸਾਡਾ ਇਹ ਮਨ ਦੀ ਇੱਛਾ ਹੈਗੀ ਆ ਕਿ ਸਾਰੀ ਸੰਗਤ ਨੂੰ ਜਾਗਰੂਕ ਕੀਤਾ ਜਾਵੇ, ਤਾਂ ਇਹ ਜਿਹੜੇ ਗੰਦਗੀ ਖਿਲਾਰਦੇ ਹੈਗੇ ਸਿਆਸੀ ਲੋਕ ਨਾ ਹੋਵੇ। ਪਰ ਇਹ ਸਾਨੂੰ ਇੱਥੇ ਹੀ ਇਹਨਾਂ ਨੇ ਰੋਕ ਲਿਆ ਹੋਇਆ, ਕਹਿੰਦੇ ਅਸੀਂ ਜੀ ਤੁਹਾਨੂੰ ਬਾਜ਼ਾਰ ਵਿੱਚ ਵੜਨ ਨਹੀਂ ਦੇਣਾ, ਅਸੀਂ ਤੁਹਾਨੂੰ ਰੋਸ ਮੁਜ਼ਾਹਰਾ ਵੀ ਨਹੀਂ ਕਰਨ ਦੇਣਾ। ਇੱਕ ਵੇਖੋ, ਅਸੀਂ ਵੀ ਉਹੀ ਅੰਨ ਪਾਣੀ ਖਾਂਦੇ, ਇਸੇ ਦੇਸ਼ ਦੇ ਵਾਸੀ ਹਾਂ, ਅਸੀਂ ਵੀ ਉਹੀ ਖੁਰਾਕ ਲੈ ਕੇ ਜੀਂਦੇ ਹਾਂ, ਸਾਡੇ ਵੀ ਉਹੀ ਮੌਲਿਕ ਅਧਿਕਾਰ ਆ। ਸਾਡੇ ਅਧਿਕਾਰ ਜਿਹੜੇ ਇੱਥੋਂ ਤੱਕ ਵੀ ਸੁੰਗੜ ਦਿੱਤੇ ਗਏ ਕਿ ਤੁਹਾਨੂੰ ਸ਼ਹਿਰ 'ਚ ਐਂਟਰੀ ਨਹੀਂ ਹੈਗੀ। ਪਾਵਨ ਪਵਿੱਤਰ ਗੁਰਦੁਆਰਾ ਸਾਹਿਬ ਦੀ ਅਸੀਂ ਮਾਨਯੋਗ ਐਸਪੀ ਸਾਹਿਬ ਸੀ, ਉਹਨਾਂ ਨੂੰ ਕਿਹਾ ਵੀ ਅਸੀਂ ਗੁਰਦੁਆਰਾ ਸਾਹਿਬ ਜਾਵਾਂਗੇ, ਸਾਰੇ ਬਾਜ਼ਾਰਾਂ ਵਿੱਚ ਮਾਰਚ ਕਰਾਂਗੇ। ਨਹੀਂ, ਕਹਿੰਦੇ ਤੁਹਾਨੂੰ ਇਹ ਐਂਟਰੀ ਨਹੀਂ ਹੈਗੀ। ਸਾਨੂੰ ਗੁਰਦੁਆਰਾ ਜਾਣ ਦੀ ਐਂਟਰੀ ਨਹੀਂ ਹੈਗੀ। ਇੱਕ ਲੋਕਾਂ ਨੂੰ ਸਿਆਸੀ ਚਕਾਚੌਂਧ ਇੱਥੇ ਕਰਾਉਣ ਵਾਸਤੇ ਸੱਦਿਆ ਜਾ ਰਿਹਾ, ਉਹਨਾਂ ਲਈ ਸੁਰੱਖਿਆ ਲਾਈ ਹੋਈ ਹੈ, ਇਸ ਕਰਕੇ ਅਸੀਂ ਇੱਥੇ ਬੈਠੇ ਹਾਂ।
ਇੱਕ ਪਾਸੇ ਪੰਥਕ ਸਰਕਾਰ ਹੁੰਦੀ ਹੈ, ਕਿਸ ਤਰ੍ਹਾਂ ਦੀ ਪੰਥਕ ਹੈ, ਫਿਰ ਕੀ ਕਹਿਣਾ ਚਾਹੁੰਦੇ?
ਨਹੀਂ, ਹੁਣ ਪੰਥਕ ਸਰਕਾਰ ਨਹੀਂ ਹੈਗੀ, ਪਾਰਟੀ ਪੰਥਕ ਕਹੋ ਜੀ।
ਪੰਥਕ ਪਾਰਟੀ
ਹਾਂ, ਪੰਥਕ ਪਾਰਟੀ, ਸੌਰੀ, ਪਾਰਟੀ।
ਸਰਕਾਰ ਵੇਖੋ, ਇੱਕ ਅਸੀਂ ਐਪਰੀਸ਼ੀਏਟ ਕਰਦੇ ਹਾਂ ਜਿਹੜੀ ਨਾ ਪੰਥਕ ਹੋਣ ਦੇ ਬਾਵਜੂਦ ਵੀ ਜਿਹੜੇ ਮੁੱਖ ਮੰਤਰੀ ਹੈਗੇ ਆ ਜਾਂ ਜਿਹੜੀ ਕਾਂਗਰਸ ਪਾਰਟੀ ਆ, ਆਮ ਆਦਮੀ ਪਾਰਟੀਆਂ, ਜਿਨ੍ਹਾਂ ਨੂੰ ਅਸੀਂ ਗੈਰ ਸਿੱਖ ਕਹਿੰਦੇ ਆ, ਉਹਨਾਂ ਨੇ ਆਪਣੇ ਪ੍ਰੋਗਰਾਮ ਪੋਸਟਪੋਨ ਕੀਤੇ ਆ, ਸ਼ਹੀਦਾਂ ਦਾ ਸਤਿਕਾਰ ਕੀਤਾ ਆ। ਤੇ ਜਿਹੜੇ ਪੰਥਕ ਕਹਾਉਂਦੇ ਆ ਦੋਨੇ ਹੀ, ਉਹ ਮਾਨ ਦਲ ਤੇ ਬਾਦਲ ਦਲ ਬਜੈਦੇ ਆ, ਤੇ ਉਹਨਾਂ ਦੀ ਸੁਰੱਖਿਆ ਵਾਸਤੇ ਅੱਜ ਇਹ ਜਿਹੜੀ ਇੱਕ ਹੋਰ ਵੀ ਨੰਗੀ ਹੋ ਗਈ ਚਿੱਟੇ ਦੁੱਧ ਵਾਂਗੂ ਕਿ ਜਿਹੜੇ ਲੋਕ ਕਹਿੰਦੇ ਸੀ ਜੀ ਅਸੀਂ ਤਾਂ ਸਰਕਾਰੀ ਨਹੀਂ ਹੈ, ਅਸੀਂ ਤਾਂ ਖਾਲਿਸਤਾਨੀ ਆ, ਅਸੀਂ ਬੜੇ ਪੰਥਕ ਆ, ਅੱਜ ਦੇਖੋ ਉਹਨਾਂ ਜਿਹੜੇ ਸੱਚ ਦੀ ਆਵਾਜ਼ ਉਠਾਉਣ ਵਾਲੇ ਉਹਨਾਂ ਲਈ ਡਾਂਗਾਂ ਵਾਲੇ ਬੈਠੇ ਖੜੇ ਕਰ ਦਿੱਤੇ ਨੇ ਤੇ ਮਜਬੂਰਨ ਸਾਨੂੰ ਅੱਜ ਸ਼ਹੀਦਾਂ ਦੇ ਦਿਹਾੜੇ ਦੇ ਉੱਤੇ ਸੜਕ ਦੇ ਉੱਤੇ ਬਹਿਣਾ ਪਿਆ ਆ। ਅਸੀਂ ਨਹੀਂ ਚਾਹੁੰਦੇ ਅਸੀਂ ਇੱਥੇ ਬੈਠੀਏ, ਅਸੀਂ ਰਸਤਾ ਰੋਕਣ ਦਾ ਸਾਡੀ ਕੋਈ ਮਨਸ਼ਾ ਨਹੀਂ, ਸਾਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਤਾਂ ਅਸੀਂ ਇੱਥੇ ਬੈਠੇ।
ਅੱਗੇ ਅੱਗੇ ਜਿਹੜਾ ਹੈਗਾ ਅੱਗੇ ਸੰਘਰਸ਼ ਕੇ ਰੂਪ ਲਏਗਾ ਜੇ ਇੱਥੇ ਹੀ ਨਹੀਂ ਜਾਣ ਦਿੰਦੇ ਅੱਗੇ ਤਾਂ ਤੁਹਾਨੂੰ?
ਦੇਖੋ ਜੀ, ਇਹ ਤਾਂ ਪਰਮਾਤਮਾ ਕਿਰਪਾ ਕਰੂਗਾ, ਕੀ ਕਰਾਉਂਦਾ ਆ ਗੁਰੂ। ਅਸੀਂ ਘਰੋਂ ਜਿਹੜਾ ਆਏ ਆ, ਇਹ ਆਵਾਜ਼ ਉਠਾਉਣ ਵਾਸਤੇ ਆਏ ਆ, ਅਸੀਂ ਆਵਾਜ਼ ਉਠਾ ਰਹੇ ਆ। ਜਿਵੇਂ ਜਿਵੇਂ ਪ੍ਰਮਾਤਮਾ ਕਰਵਾਊਗਾ, ਉਵੇਂ ਉਵੇਂ ਹੋਊਗਾ ਹੀ ਜਾਊਗਾ ਜੀ।
ਮੁਕਤਸਰ ਤੋਂ ਅਸ਼ਫਾਕ ਢੁੱਡੀ, Primepunjabnews। ਵਧੇਰੇ ਜਾਣਕਾਰੀ ਲਈ ਅਤੇ ਸਾਡੇ ਨਾਲ ਜੁੜੇ ਰਹਿਣ ਲਈ ਤੁਰੰਤ ਸਬਸਕ੍ਰਾਈਬ ਕਰੋ Prime Punjab News.